ਜੋ ਅੱਜ ਤੁਸੀਂ ਇਹ ਵੇਖਣ ਨੂੰ ਮਿਲਿਆ ਕਿ ਤੁਹਾਨੂੰ ਬੜਾ ਇਨਸਾਫ ਮਿਲਿਆ ਵਾ, ਕਹਿੰਦੇ ਕੀ ਤੇ ਫਿਰ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਤਰਨਤਾਰਨ ਕੋਰਟ ਦਾ ਔਰ ਆਪਣੇ ਐਡਵੋਕੇਟ ਅਮਨ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਸਜ਼ਾ ਸੁਣਾਈ ਗਈ ਹੈ?
ਚਾਰ ਸਾਲ ਦੀ ਸਜ਼ਾ। ਕਈਆਂ ਨੂੰ ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ ਦੋ ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ ਇਹਨਾਂ ਨੂੰ ਚਾਰ ਸਾਲ ਦੀ, ਸੱਤ ਦੋਸ਼ੀਆਂ ਨੂੰ ਚਾਰ ਸਾਲ ਦੀ ਸਜ਼ਾ।
ਤੁਹਾਡਾ ਇਹ
ਜਿਹੜੀ ਇਹ ਸਜ਼ਾ ਸੁਣਾਈ ਗਈ ਆ, ਇਸ ਫੈਸਲੇ ਦਾ, ਜੱਜ ਦੇ ਫੈਸਲਾ ਤੁਸੀਂ ਸਹਿਮਤ ਹੋ? ਕਿਸ ਤਰ੍ਹਾਂ ਫੈਸਲਾ ਤੁਹਾਡੇ ਹੱਕ 'ਚ ਆਇਆ ਵਾ ਕਿ ਜਾਂ ਨਹੀਂ ਆਇਆ?
ਬਿਲਕੁਲ ਮੈਂ ਸਹਿਮਤ ਹਾਂ, ਮੇਰੇ ਹੱਕ 'ਚ ਹੈ ਫੈਸਲਾ, ਮੈਂ ਬਿਲਕੁਲ ਸਹਿਮਤ ਹਾਂ।
ਸਹਿਮਤ ਹੋ?
ਇਹਨਾਂ ਲੰਮ
ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੀ ਹਾਂ ਆਪਣੇ ਤਰਨ ਤਾਰਨ ਕੋਰਟ ਦਾ, ਜੱਜ ਸਾਹਿਬ ਪ੍ਰੇਮ ਕੁਮਾਰ ਜੀ ਦਾ ਧੰਨਵਾਦ ਕਰਦੀ ਦਿਲੋਂ।
ਇੰਨਾ ਲੰਮਾ ਅਹ, ਕੇਸ, ਇੰਨਾ ਲੰਬਾ ਸਮਾਂ ਲੱਗ ਗਿਆ ਅਹ,
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ। ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ ਔਰ ਨਾ ਹੀ ਮੈਂ ਪਰਮੇਸ਼ਰ ਅੱਗੇ ਅਰਦਾਸ ਕਰਦੀ ਹਾਂ ਕਿ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇਦਾਂ ਦਾ ਕੁਝ ਹੋਵੇ।
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਾ ਜੀ, ਤਰਨਤਾਰਨ ਦੇ ਵਿੱਚ।
ਬਿਲਕੁਲ ਜੀ, ਮੈਂ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨਤਾਰਨ ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੋਈ ਹਾਂ ਜੀ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ ਜਿ
ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾੜ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੇ ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ ਹੈ, ਸਾਰੇ ਦੋਸ਼ੀ ਨੇ। ਮੈਂ ਸਾਰਿਆਂ ਨੂੰ ਦੋਸ਼ੀ ਮੰਨਦੀ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ ਇਸ ਕੇਸ?
ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ, ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ। ਪਰ ਮੇਰੇ ਹਸਬੈਂਡ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਸਪੋਰਟ ਕਰਕੇ ਮੈਨੂੰ ਕੋਰਟ ਤੱਕ ਲਿਆਉਂਦੇ ਰਹੇ ਤੇ ਅੱਜ ਵੀ ਲਿਆਂਦਾ।
ਕੀ ਲੱਗ-
ਹਾਂਜੀ ਸਰ, ਇਹ ਸਰ ਤੁਹਾਡਾ ਨਾਮ ਜੀ?
ਮੇਰਾ ਸਰ ਅਮਿਤ ਧਵਨ।
ਅਮਿਤ ਧਵਨ ਜੀ, ਕਿਸ ਤਰ੍ਹਾਂ ਵੇਖਦੇ ਤੁਸੀਂ ਜੋ ਇਹ ਕੇਸ ਲੜ ਰਹੇ ਸੀ, ਸੋ ਅੱਜ ਕੇਸ ਦੇ ਵਿੱਚ ਇਹ ਬਹੁਤ ਵੱਡੀ ਜਿੱਤ ਹੋਈ ਹੈ ਔਰ ਤੁਹਾਡੇ ਤੇ ਹੀ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ?
ਸਰ, ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਅੱਜ ਇਸ ਕੇਸ ਨੂੰ ਅੰਜਾਮ ਦੇ ਪੂਰਾ ਆ ਗਿਆ ਹੋਇਆ। ਜਿਹੜੀਆਂ ਚੀਜ਼ਾਂ ਮੈਂ ਨਹੀਂ ਤੁਹਾਨੂੰ ਖੁੱਲ੍ਹ ਕੇ ਦੱਸ ਸਕਦਾ ਸਾਂ, ਅੱਜ ਉਹ ਮੈਂ ਦੱਸਾਂਗਾ। ਸਭ ਤੋਂ ਵੱਡੀ ਗੱਲ ਹੈ ਕਿ ਮੈਡਮ ਨੇ ਜਿਹੜਾ ਤੇਰਾਂ ਸਾਲ ਦਾ ਜਿਹੜਾ ਵੇਟਿੰਗ ਪੀਰੀਅਡ ਸੀ, ਅੱਜ ਉਹਨਾਂ ਦਾ ਖਤਮ ਹੋਇਆ ਤੇ ਸੈਕੰਡਲੀ ਉਹਨਾਂ ਨੂੰ ਇਨਸਾਫ ਮਿਲ ਗਿਆ। I think justice has been delivered to her. And sir, ਜਿਹੜੇ ਅਹ, ਹਰਵਿੰਦਰ ਸਿੰਘ ਸ਼ੋਸ਼ੀ ਅੱਜ ਤਿਹਾੜ ਜੇਲ੍ਹ ਤੋਂ ਨਹੀਂ ਲਿਆਏ ਗਏ, ਉਹਨਾਂ ਦੀ ਡੇਟ ਪੈ ਚੁੱਕੀ ਹੈ ਮੰਗਲਵਾਰ ਦੀ ਸੋਲਾਂ ਨੌਂ ਦੋ ਹਜ਼ਾਰ ਪੱਚੀ। ਬਾਕੀ ਜਿਹੜੇ ਦਸ ਦੋਸ਼ੀ, ਉਹਨਾਂ ਨੂੰ ਸਾਰਿਆਂ ਨੂੰ ਦੋਸ਼ੀ ਕਰਾਰ ਕਰਦੇ ਤੇ ਸਜ਼ਾ ਸੁਣਾਈ ਗਈ ਹੈ।
ਕੌਣ ਕੌਣ ਜੀ?
ਉਹ ਚ ਦਵਿੰਦਰ ਕੁਮਾਰ, ਸਾਰਸ ਸਿੰਘ, ਅ, ਅ, ਕੀ ਨਾ ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ। ਇਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਇੱਕ ਕਲੋਜ਼ ਦਸ, ਸੈਕਸ਼ਨ ਚਾਰ ਐਸਸੀ ਐਸਟੀ ਐਕਟ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਤੇ ਤਹਿਤ ਸਜ਼ਾ ਸੁਣਾਈ ਗਈ ਹੈ, ਜਿਸ ਦੀ ਮੈਕਸਿਮਮ ਸਜ਼ਾ ਚਾਰ ਸਾਲ, ਫਾਈਨ ਪੰਜਾਹ ਹਜ਼ਾਰ ਰੁਪਇਆ, ਜੇ in default of fine ਛੇ ਮੰਥਸ ਹੈ। ਜਿਹੜੇ ਮਨਜਿੰਦਰ ਸਿੰਘ ਉਰਫ ਸਾਬਾ ਉਰਫ ਲਾਲਪੁਰਾ, ਉਹਨਾਂ ਨੂੰ ਤਿੰਨ ਸੌ ਚੁਰੰਜਾ ਤਹਿਤ ਵੀ ਦੋਸ਼ੀ ਕਰਾਰ ਕੀਤਾ ਗਿਆ ਹੈ।
ਉਹਨਾਂ ਨੂੰ ਤੇ- ਤਿੰਨ ਸੌ ਚੁਰੰਜਾ ਦੀ ਸਜ਼ਾ ਵੀ ਸੁਣਾਈ ਗਈ ਹੈ, ਜਿਹਦੇ 'ਚ ਤਿੰਨ ਸਾਲ ਦੀ ਸਜ਼ਾ ਤੇ ਵੀਹ ਹਜ਼ਾਰ ਰੁਪਇਆ ਜੁਰਮਾਨਾ। ਜੇ ਉਹ ਫਾਈਨ ਡਿਫਾਲਟ ਕਰਦੇ ਹਨ ਤੇ ਤਿੰਨ ਮਹੀਨੇ ਦੀ ਹੋਰ ਸਜ਼ਾ ਸੁਣਾਈ ਗਈ।
ਤਿੰਨ ਸੌ ਚੁਰੰਜਾ ਐਕਟ ਬਾਰੇ ਦੱਸ ਦਿਓ
ਸਰ, ਤਿੰਨ ਸੌ ਚੁਰੰਜਾ ਛੇੜਛਾੜ outraging the modesty of women ਵਾਸਤੇ ਹੁੰਦਾ ਹੈ, ਜੋ ਕਿ ਇਹਨਾਂ ਨੇ ਮਨਜਿੰਦਰ ਸਿੰਘ ਉ- ਉਰਫ ਸਾਬੇ ਨੇ ਕੀਤਾ ਸੀ।
ਮਤਲਬ ਕਹਿ ਕਹਿ ਸਕਦੇ ਸਭ ਤੋਂ ਜ਼ਿਆਦਾ ਵੀ ਜਿਹੜਾ ਇਹ, ਸਜ਼ਾ ਦਾ ਹੱਕਦਾਰ ਕੀਤਾ ਗਿਆ, ਉਹ ਬਲਜਿੰਦਰ ਲਾਲਪੁਰਾ ਨੂੰ ਕਿਹਾ ਗਿਆ।
ਸਰ, ਸਾਰੇ ਹੀ ਕ- ਕੀਤੇ ਗਏ ਆ। ਜਿਹੜੇ ਸੱਤ ਦੋਸ਼ੀ ਮੈਂ ਦੱਸੇ ਸੀ, ਉਹਨਾਂ ਸਾਰਿਆਂ ਨੂੰ ਚਾਰ ਸਾਲ ਦਿੱਤੀ ਗਈ ਹੈ ਐਸਸੀ ਐਸਟੀ ਥੱਲੇ।
ਪਰਿਵਾਰ ਪਰਿਵਾਰ ਦੀ ਸੁਰੱਖਿਆ ਲਈ ਹੁਣ ਤੁਹਾਡੇ ਕੋਲ ਕੀ
ਸਰ, ਪਰਿਵਾਰ ਦੀ ਸੁਰੱਖਿਆ ਲਈ ਅਸੀਂ ਇਹ ਦੁਬਾਰਾ ਫੇਰ ਐਪਲੀਕੇਸ਼ਨ ਲਗਾਵਾਂਗੇ, ਸਿਕਿਉਰਿਟੀ ਲਈ ਪ੍ਰੋਵਾਈਡ ਕਰਨ ਲਈ ਰਿਕੁਐਸਟ ਕਰਾਂਗੇ ਤੇ I think ਸਾਡੇ ਇਹਦੇ ਉਹ ਸਹਿਮਤ ਹੋ ਕੇ ਅਹ, ਜ਼ਰੂਰ ਮਿਲੇਗੀ ਸਾਨੂੰ ਸਿਕਿਉਰਿਟੀ। ਐਂਡ ਇੱਕ ਚੀਜ਼ ਮੈਂ ਹੋਰ ਐਡ ਆਨ ਕਰਾਂਗਾ, ਕੋਰਟ ਨੇ ਖੁਦ ਆਪਣੇ ਇੰਪਾਵਰ ਕਰਕੇ ਤਿੰਨ ਸੌ ਸਤਵੰਜਾ ਏ ਸੈਕਸ਼ਨ ਥੱਲੇ ਵਿਕਟਿਮ ਨੂੰ, ਹਰਬਿੰਦਰ ਕੌਰ ਮੈਡਮ ਨੂੰ ਕੰਪਨਸੇਸ਼ਨ ਦਾ ਵੀ ਅਹ, ਦਿੱਤਾ ਹੋਇਆ ਹੈ ਰਾਈਟ।
ਅੱਜ ਇਹਦਾ ਸਮਾਂ ਲੱਗ ਗਿਆ ਹੈ, ਫੈਸਲਾ ਹੋਣ ਲੱਗ ਗਿਆ, ਕਿਵੇਂ ਦੇਖਦੇ ਹੋ?
ਦੇਖੋ ਸਰ, ਫੈਸਲਾ ਹਰ ਇੱਕ ਪੱਲੂ ਨੂੰ ਸੁਣ ਕੇ, ਸਮਝ ਕੇ ਹੀ ਕੀਤਾ ਜਾਂਦਾ ਹੈ ਤੇ ਇਹ ਜਿਹੜੇ ਫੈਸਲੇ ਹੁੰਦੇ ਹਨ, ਬਹੁਤ ਸਾਰੀਆਂ ਚੀਜ਼ਾਂ ਕੁਆਂਟਮ ਆਫ ਸੈਂਟੈਂਸ ਤੇ ਦੋ ਤਿੰਨ ਵਾਰੀ ਬਹਿਸ ਹੋਈ। ਪਹਿਲਾਂ ਬਿਫੋਰ ਲੰਚ ਹੋਈ, ਉਸ ਤੋਂ ਬਾਅਦ ਆਫਟਰ ਲੰਚ ਹੋਈ, ਫਿਰ ਜੱਜ ਸਾਹਿਬ ਨੇ ਕੰਸੀਡਰ ਕੀਤਾ, ਫਿਰ ਕਨਕਲੂਡ ਕਰਕੇ ਅੱਜ ਸਜ਼ਾ ਸੁਣਾ ਦਿੱਤੀ ਹੈ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਵਾ?
ਮੇਰਾ ਪਿੰਡ ਜੀ ਸਰਦਾਰ ਗੁਰਜੀਤ ਸਿੰਘ ਪੰਨੂ, ਮੁਗਲ ਚੱਕ ਪਿੰਡ, ਮੈਂ ਸਰਪੰਚ, ਮੌਜੂਦਾ ਸਰਪੰਚ ਆ ਜੀ ਪਿੰਡ।
ਜੀ, ਕਿਸ ਤਰ੍ਹਾਂ ਵੇਖਦੇ ਜੋ ਅੱਜ ਜੱਜ ਸਾਹਿਬ ਵੱਲੋਂ?
ਇਹ ਵੇਖੋ ਜੀ, ਬੜਾ ਗਲਤ ਗੱਲ ਹੋਈ ਆ ਯਾਰ। ਦੱਸਾਂ ਕੀ ਆ, ਅੱਜ ਸਰਪੰਚੀ ਮੈਂ ਕਰਨ ਦਿਆ ਵਾਂ, ਸਾਡਾ ਕੰਟੀਨਿਊ ਕੰਮ ਚ ਸਾਲ ਹੋ ਗਿਆ ਮੈਂ ਸਰਪੰਚ ਬਣੇ ਨੂੰ, ਅੱਜ ਕੰਟੀਨਿਊ ਕੰਮ ਚੱਲਣ ਦਾ ਆ। ਸਾਰੇ ਜਾ ਕੇ ਦੇਖੋ, ਸਰਕਾਰੀ ਹਸਪਤਾਲ ਬਣਦਿਆ ਵਾ, ਰਸਤੇ ਬਣਦੇ ਆ, ਗਰਾਊਂਡ ਅਸੀਂ ਲੈ ਕੇ ਆਏ ਆ। ਬਾਕੀ ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਵਾ, ਸਾਡੇ ਐਮਐਲਏ ਸਾਹਿਬ ਨੇ, ਮਨਜਿੰਦਰ ਸਿੰਘ ਲਾਲਪੁਰਾ, ਵਧੀਆ ਨਿਧੜਕ ਯੋਧਾ ਬੰਦਾ ਵਾ ਯਾਰ ਇਹ, ਕਿਉਂਕਿ ਅਸੀਂ ਵਰਤੇ ਦੇ ਨਾਲ ਕਿਸੇ ਦੀ ਗੱਲ ਨਹੀਂ ਮੈਂ ਕਰਦਾ, ਮੈਂ ਆਪਦੀ ਖੁਦ ਦੀ ਗੱਲ ਕਰਦਾ ਵਾਂ। ਜਾ ਕੇ ਮੇਰੇ ਪਿੰਡ ਦੇਖੋ, ਕੰਮ ਹੁੰਦੇ ਆ। ਹੂੰ ਐਵੇਂ ਜਦੋਂ ਕਿ ਮਾੜਾ ਕਹੀ ਜਾਣਾ ਸਰਕਾਰ ਨੂੰ, ਉਹਦੇ ਲੋਕਾਂ ਦਾ ਕੰਮ ਆ, ਪੋਜੀਸ਼ਨ ਵਾਲੇ ਕਹੀ ਜਾਂਦੇ, ਕਹੀ ਜਾਣ, ਕੋਈ ਗੱਲ ਨਹੀਂ, ਪਰ ਅਸੀਂ ਜਿਹੜੀ ਨਿਗਾਹ ਨਾਲ ਜੱਟ ਨੂੰ ਵੇਖਦੇ ਆ ਨਾ, ਯੋਧਾ ਮਤਲਬ ਐ ਸਟਰੋਂਗ ਬੰਦਾ ਸੀ। ਹੂੰ ਆ ਮੈਂ ਅ- ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ, ਕਾਨੂੰਨ ਦੀ ਅਸੀਂ ਬਹੁਤ ਇੱਜ਼ਤ ਕਰਦੇ ਆ।
ਪਰ ਇਹ ਤੇ ਜੱਜ ਦਾ ਹੁਕਮ ਹੈ ਨਾ, ਜੱਜ ਦੇ ਹੁਕਮ ਨੂੰ
ਚਲੋ ਉਹਨਾਂ ਨੂੰ ਜੋ ਲੱਗਾ ਉਹਨਾਂ ਨੇ ਕੀਤਾ, ਠੀਕ ਆ ਨਾ ਜੀ, ਕਿਉਂਕਿ ਕਾਨੂੰਨ ਤੋਂ ਬਾਅਦ ਕੁਛ ਵੀ ਨਹੀਂ ਬਾਹਰ ਹੈਗਾ, ਮੈਂ ਵੀ ਬਾਹਰ ਨਹੀਂ ਹੈਗਾ, ਹੈਨਾ। ਕਾਨੂੰਨ ਨੂੰ ਅਸੀਂ ਸਲੂਟ ਕਰਦੇ ਹਾਂ ਜੀ, ਕਾਨੂੰਨ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ।
ਹੜ੍ਹ ਪੀੜਤਾਂ ਦੇ ਕਿਸ ਤਰ੍ਹਾਂ ਦਾ ਕੰਮ ਕਰਦੇ?
ਹੜ੍ਹ ਪੀੜਤਾਂ ਦਾ ਯਾਰ ਵੇਖੋ ਜਾ ਕੇ, ਉਹਨੇ ਰੋਜ਼ ਹੀ ਤਕਰੀਬਨ ਟਰਾਲੀਆਂ ਭਰ ਭਰ ਕੇ ਅਸੀਂ ਖੁਦ ਜਾਂਦੇ ਰਹੇ ਉਹਨਾਂ ਦੇ ਨਾਲ ਆਪ, ਜਿੰਨੀ ਹੋ ਸਕਦੀ ਮਿਹਨਤ ਅਸੀਂ ਕੀਤੀ, ਅੱਜ ਵੀ ਕਰਦੇ ਆ। ਹੁਣ ਅੱਜ ਨਾ ਕੰਮ ਹੁੰਦਾ, ਹੁਣ ਕਿਹਦਾ ਸਵੇਰੇ ਉਹਨਾਂ ਦਾ ਕਿੱਥੇ ਪਲਾਨ ਸੀ ਜਾਣ ਦਾ? ਹੂੰ ਸਾਰਾ ਕੁਝ ਰੁਕ ਗਿਆ, ਠੀਕ ਹੈ ਜੀ। ਹੁਣ ਇਸ ਘਾਟਾ ਤੇ ਪਿਆ ਵਾ ਏਰੀਏ ਨੂੰ, ਇਹ ਜਿਹੜਾ ਉਹਨਾਂ ਨੂੰ ਪਿਆ ਉਹ ਤੇ ਪਿਆ ਹੀ ਪਿਆ ਵਾ ਬਹੁਤ ਜ਼ਿਆਦਾ। ਉਹਨਾਂ ਦੇ ਵਿਚਾਰਿਆਂ ਨੇ ਜੋ ਉਹਨਾਂ ਨਾਲ ਹੋਈ, ਉਹਨਾਂ ਬੀਤੀ, ਉਹਨਾਂ ਨੂੰ ਉਹਨਾਂ ਨੂੰ ਮਹਾਰਾਜ ਜਾਣਦਾ, ਕਰੂਗਾ ਜਿੱਦਾਂ ਵੀ ਕਰੂਗਾ, ਪਰ ਸਾਡੇ ਏਰੀਏ ਨੂੰ, ਸਾਡੇ ਪਿੰਡਾਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਘਾਟਾ ਪਿਆ ਵਾ।
ਲੱਗਦਾ ਹੁਣ ਜਿਮਨੀ ਚੋਣ ਤੇ ਹੋਵੇਗੀ?
ਚਲੋ ਹੋ ਜਿਮਨੀ ਚਲੋ ਹੋਏਗੀ, ਬਾਕੀ ਉਹ ਵੇਖੋ ਨਾ ਟਾਈਮ ਪਿੱਛੇ ਕਿੰਨਾ ਰਹਿ ਗਿਆ ਵਾ, ਸਾਰਾ ਸਾਲ ਡੇਢ ਸਾਲ ਦੇ ਪਿੱਛੇ ਰਹਿ ਗਿਆ, ਤੇ ਕੀ ਜਿਮਨੀ ਚੋਣਾਂ ਦੀ ਨਿਗਾਹ ਦਾਂਗੇ ਟਾਈਮ? ਹੁਣ ਸਾਰਾ ਆਪਾਂ ਕੋਈ ਵਿਕਾਸ ਵੀ ਕਰਨਾ, ਕਿਸੇ ਦੇ ਕੰਮ ਹੋਣੇ, ਕਿੰਨੇ ਕੰਮ ਰੁਕ ਜਾਣੇ ਆ, ਕੋਈ ਥਾਣੇ ਬਿਠਾਣੇ, ਡੀਸੀ ਹਰ ਇੱਕ ਜਗ੍ਹਾ ਯਾਰ ਬੰਦੇ ਨੂੰ ਕੰਮ ਆ, ਸਾਨੂੰ ਖੁਦ ਹੀ ਕੰਮ ਮੇਰੇ ਮੈਂ ਮੈਂ- ਮੈਨੂੰ ਮੇਰੇ ਦਿਲ ਤੋਂ ਪੁੱਛੋ, ਅੱਜ ਕਿੰਨੇ ਕੰਮ ਮੇਰੇ ਰੁਕ ਗਏ ਯਾਰ।
ਮੁਸ਼ਕਲ ਹੋ ਗਈ।
ਇੱਕ ਸੌ ਬੱਤੀ ਪਿੰਡ, ਇੱਕ ਸੌ ਬੱਤੀ ਪਿੰਡਾਂ ਦੇ ਸਰਪੰਚ ਆ। ਆ ਸਾਰੇ ਸਰਪੰਚ ਹੀ ਆ ਜਿੰਨੇ ਆ, ਸਭ ਪਿੰਡ ਹੀ ਖਲੋਤੇ ਆ ਜਿੰਨੇ। ਇਹਨਾਂ 'ਚ ਕੋਈ ਵੀ ਕੋਈ ਓਪਰਾ ਬੰਦਾ ਨਹੀਂ ਹੈਗਾ, ਸਾਰੇ ਸਮਰਥਕ ਆ ਉਹਦੇ।
ਸਾਰਿਆਂ ਨੂੰ ਮੁਸ਼ਕਲ ਹੋ ਗਈ।
ਸਾ ਯਾਰ ਸਾਰਿਆਂ ਨੂੰ ਮੁਸ਼ਕਲ ਹੋ ਗਈ, ਸਾਡਾ ਸਰਕਲ ਹੋ ਗਿਆ ਸਾਰਾ ਯਾਰ। ਇਸ ਚੀਜ਼ ਦਾ ਸਰਕਾਰ ਨੂੰ, ਜੱਜ ਸਾਹਿਬ ਨੂੰ, ਕਾਨੂੰਨ ਨੂੰ ਥੋੜਾ ਜਿਹਾ ਦੇਖਣਾ ਚਾਹੀਦਾ ਸੀ। ਇਹਦੇ ਵਿੱਚ ਥੋੜਾ ਜਿਹਾ ਇਹਨੂੰ ਅੱਗੋਂ ਪਿੱਛੋਂ ਕਰ ਲੈਂਦੇ, ਉਹ ਥੋੜਾ ਜਿਹਾ ਸਾਲ ਡੇਢ ਸਾਲ ਅੱਗੇ ਦਿੰਦੇ। ਚਲੋ ਠੀਕ ਆ, ਸਾਡੇ ਐਸੀ ਬਰਾਦਰੀ ਆ, ਉਹਨਾਂ ਨੂੰ ਦਿਲ ਨੂੰ ਪੀੜ ਆ ਵਾ ਵੀ ਸਾਡੇ ਨਾਲ ਕੁਝ ਹੋਇਆ ਹਨਾ, ਮੰਨਦੇ ਆ ਯਾਰ ਅਸੀਂ, ਪਰ ਥੋੜਾ ਜਿਹਾ ਰਹਿਮ ਸਾਨੂੰ ਸਾਡੇ ਐਮਐਲਏ ਸਾਹਿਬ ਦੇ ਅੰਦਰ ਕਰਨਾ ਚਾਹੀਦਾ ਹੈ। ਸਾਡਾ ਏਰੀਆ ਦੇਖਣਾ ਚਾਹੀਦਾ ਹੈ, ਏਰੀਆ ਦੀ ਡਿਵੈਲਪਮੈਂਟ ਦੇਖਣੀ ਚਾਹੀਦੀ।